ਜਿਹੜੀ ਬਹੁਤ ਅ, ਦੁਆਬੇ ਦੇ ਵਿੱਚ ਜਿਹੜੀ ਗੰਭੀਰ ਬਿਮਾਰੀ ਆਈ ਆ, ਜਿਹੜੀ ਲੇਟ ਬਲਾਈਟ ਆ, ਔਰ ਇਹ ਜਦੋਂ ਵੀ ਅ, ਬੜੇ ਸਾਲਾਂ ਤੋਂ ਬਾਅਦ ਆਈ ਆ ਬਲਾਈਟ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਸਾਡੇ ਸਾਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਲਾਈਟ ਫੈਲੀ ਆ ਔਰ
ਪ੍ਰੋਬਲਮ ਜਿਹੜੀ ਹੈ, ਲੇਟ ਬਲਾਈਟ ਦੀ ਪ੍ਰੋਬਲਮ, ਉਹ ਪੂਰੇ ਦੁਆਬੇ ਜ਼ੋਨ ਨੂੰ ਘੇਰ ਚੁੱਕੀ ਹੈ। ਆਲੂ ਦੀ ਫਸਲ ਪੰਜਾਹ ਪਰਸੈਂਟ ਦੇ ਤਕਰੀਬਨ ਨੁਕਸਾਨ ਹੋ ਚੁੱਕਾ ਹੈ।
ਸਾਡੇ ਜਿਹੜੀ ਬਹੁਤ ਅ, ਦੁਆਬੇ ਦੇ ਵਿੱਚ ਜਿਹੜੀ ਗੰਭੀਰ ਬਿਮਾਰੀ ਆਈ ਆ, ਜਿਹੜੀ ਲੇਟ ਬਲਾਈਟ ਆ, ਇਹ ਜਿਹੜੀ ਆ ਲੇਟ ਕ੍ਰੌਪ ਜਿਹੜੀ ਜਿਹੜੀ ਆ ਸੱਠ ਦਿਨ ਤੋਂ ਉੱਤੇ ਜਾਂ ਪਚਵੰਜਾ ਪੰਜਾਹ ਪਚਵੰਜਾ ਸੱਠ ਦਿਨ ਤੋਂ ਉੱਪਰ ਕ੍ਰੌਪ ਹੈਗੀ, ਉਹਨੂੰ ਇਹ ਬਿਮਾਰੀ ਆਉਂਦੀ ਆ। ਔਰ ਇਹ ਜਦੋਂ ਵੀ ਅ, ਬੜੇ ਸਾਲਾਂ ਤੋਂ ਬਾਅਦ ਆਈ ਆ, ਔਰ ਇਹਦਾ ਜਿਹੜਾ ਬਹੁਤ ਵੱਡਾ ਇਫੈਕਟ ਹੈਗਾ ਵੀ ਜਿਹੜੀ ਸਾਡੀ ਸਾਰੀ ਫਸਲ ਤਿਆਰ ਹੋਈ ਉਹ ਜਿਹੜੀ ਆ ਉਹਨੂੰ ਇੱਕਦਮ ਰਾਤੋਂ ਰਾਤ ਜਿਹੜੀ ਖਤਮ ਕਰ ਦਿੰਦੀ ਆ। ਇਹਦਾ ਸ- ਜ਼ਿਆਦਾ ਆਉਣ ਦਾ ਕਾਰਨ ਜਿਹੜਾ ਸਾਡੇ ਬਾਹਰੋਂ ਨਿਊ ਹਾਲੈਂਡ ਤੋਂ ਜਿਹੜੀਆਂ ਮਲਟੀਨੈਸ਼ਨਲ ਕੰਪਨੀ ਦੀਆਂ ਵੈਰਾਈਟੀਜ਼ ਲੈ ਕੇ ਆਈਆਂ ਆ ਡਿਫਰੈਂਟ ਡਿਫਰੈਂਟ ਜਿਹੜੀਆਂ, ਉਹ ਵੈਰਾਈਟੀਜ਼ ਨੂੰ ਬਹੁਤ ਜ਼ਿਆਦਾ ਬਲਾਈਟ ਆਈ ਆ। ਹੁਸ਼ਿਆਰਪੁਰ ਤੋਂ ਸ਼ੁਰੂ ਹੋਈ, ਕਿਉਂਕਿ ਹੁਸ਼ਿਆਰਪੁਰ ਕੱਚਾ ਆਲੂ ਲੱਗਦਾ, ਉੱਥੇ ਪਹਿਲਾਂ ਤਿਆਰ ਹੁੰਦਾ, ਤੋਂ ਉੱਥੇ ਜਦੋਂ ਮੈਚੁਰ ਸੀਗਾ, ਸੱਠਾਂ ਦਿਨਾਂ ਦਾ ਆਲੂ ਸੀਗਾ, ਉਹਨੂੰ ਬਲਾਈਟ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਸਾਡੇ ਸਾਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਲਾਈਟ ਫੈਲੀ ਆ ਔਰ ਇਹ ਬਹੁਤ ਖਤਰਨਾਕ ਝੁਲਸ ਰੋਗ ਹੈਗਾ। ਇਹਦੇ ਨਾਲ ਰਾਤੋਂ ਰਾਤ ਜਿਹੜਾ ਆ ਬਲਾਈਟ ਜਿਹੜੀ ਆ ਕ- ਆਲੂਆਂ ਦੇ ਖੇਤਾਂ ਨੂੰ ਤਬਾਹ ਕਰ ਦਿੰਦੀ ਆ। ਸਾਡੇ ਪੰਜਾਬ ਦਾ ਜਿਹੜਾ ਨੱਬੇ ਹਜ਼ਾਰ ਤੋਂ ਲੱਖ ਹੈਕਟਰ ਦੇ ਕਰੀਬ ਜਿਹੜਾ ਸਾਡਾ ਇਹ ਆਲੂ ਲੱਗਦਾ ਆ ਸਾਰੇ ਪੂਰੇ ਪੰਜਾਬ ਦੇ ਵਿੱਚ, ਜਿਹੜਾ ਕਿ ਬਹੁਤ ਪ੍ਰਭਾਵਿਤ ਆ ਔਰ ਬਹੁਤ ਅ, ਡਰਨ ਵਾਲੀ ਜਿਹੜੀ ਇਹਦੀ ਇਹ ਸਿਚੁਏਸ਼ਨ ਹੈਗੀ ਆ। ਤੇ ਇਹ ਜਿਹੜਾ ਸਾਨੂੰ ਬਹੁਤ ਅ, ਜਿਹੜਾ ਹੈਗਾ ਅਸੀਂ ਇਮੀਡੀਏਟਲੀ ਜਿਹੜਾ ਅ, ਅਸੀਂ ਸਾਰੇ ਦੁਆਬੇ ਏਰੀਏ ਦੇ ਜਿਹੜੇ ਸੀਡ ਗਰੋਅਰ ਹੋਣ ਕਰਕੇ ਅਸੀਂ ਇਮੀਡੀਏਟਲੀ ਅਸੀਂ ਸਪਰੇਆਂ ਜਿਹੜੀਆਂ ਜੋ ਵੀ ਜਲਦੀ ਹੈਗੀਆਂ ਸਾਡੇ ਕੋਲ ਕਰ ਰਹੇ ਹਾਂ, ਜਿਹੜੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇਹ ਵੈਦਰ ਹੀ ਇੱਦਾਂ ਦਾ ਹੈਗਾ ਵੀ ਉਹਦੇ ਕਰਨ ਦੇ ਬਾਵਜੂਦ ਵੀ ਜਿਹੜੀ ਹੈ ਬਲਾਈਟ ਜਿਹੜੀ ਰੁਕਣ ਵਾਲੀ ਨਹੀਂ ਗੀ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰਾਂ ਤੋਂ ਵੀ ਜਿਹੜੇ ਸਾਨੂੰ ਜਿਹੜੇ ਕੈਮੀਕਲਸ ਬਹੁਤ ਮਹਿੰਗੇ ਕੈਮੀਕਲਸ ਆ, ਇਹਨਾਂ ਦਿਨਾਂ ਦੇ ਵਿੱਚ ਜਦੋਂ ਆ ਕੇ ਜ਼ਿਆਦਾ ਜ਼ਰੂਰਤ ਪੈਂਦੀ ਆ ਤਾਂ ਕੰਪਨੀਆਂ ਹੋਰ ਮਹਿੰਗੇ ਕਰ ਲੈਂਦੀਆਂ ਕੈਮੀਕਲ ਸਾਰੇ ਜਿੰਨੇ ਆ ਬਲਾਈਟ ਵਾਲੇ ਆ। ਤਾਂ ਸਾਨੂੰ ਅਸੀਂ ਪ- ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਇਮੀਡੀਏਟਲੀ ਇਹਨਾਂ ਸਬਸਿਡੀਆਂ ਦੇ ਕੇ ਕੈਮੀਕਲ ਸਾਨੂੰ ਸਸਤੇ ਕਰਵਾ ਕੇ ਦਿੱਤੇ ਜਾਣ, ਜਿਹੜੇ ਅਸੀਂ ਆਪਣੀ ਕ੍ਰੌਪ ਨੂੰ ਬਚਾ ਸਕੀਏ।
ਇਸ ਵਾਰ ਆਲੂਆਂ ਦੀ ਫਸਲ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈ ਰਿਹਾ ਹੈ। ਇੱਕ ਤਾਂ ਪਹਿਲਾਂ ਰੇਟ ਦੀ ਬਹੁਤ ਵੱਡੀ ਮਾਰ ਹੈ ਕਿ ਦੋ ਸੌ ਨੂੰ ਤਿੰਨ ਸੌ ਨੂੰ ਕੁਆਂਟਲ ਆਲੂ ਵਿਕ ਰਿਹਾ ਹੈ, ਤੇ ਦੂਜਾ ਉਤੋਂ ਮੌਸਮ ਦੀ ਮਾਰ ਕਿ ਬਲਾਈਟ ਦੀ ਪ੍ਰੋਬਲਮ ਜਿਹੜੀ ਹੈ, ਲੇਟ ਬਲਾਈਟ ਦੀ ਪ੍ਰੋਬਲਮ, ਉਹ ਪੂਰੇ ਦੁਆਬੇ ਜ਼ੋਨ ਨੂੰ ਘੇਰ ਚੁੱਕੀ ਹੈ। ਆਲੂ ਦੀ ਫਸਲ ਪੰਜਾਹ ਪਰਸੈਂਟ ਦੇ ਤਕਰੀਬਨ ਨੁਕਸਾਨ ਹੋ ਚੁੱਕਾ ਹੈ। ਕਿ ਇਹ ਜੇ ਫਸਲ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਇਹ ਮੇਨ ਜਿਹੜਾ ਕਾਰਨ ਹੈ ਇਸ ਬਿਮਾਰੀ ਦਾ ਕਿ ਜੋ ਬਲਾਈਟ ਹੈ ਆਲੂਆਂ ਨੂੰ ਵੀ ਦਾਗੀ ਕਰ ਰਹੀ ਹੈ, ਕਿਸਾਨਾਂ ਦਾ ਵੀ ਨੁਕਸਾਨ ਕਰ ਰਹੀ ਹੈ, ਉਹਦਾ ਕਿ ਜਿਹੜੀ ਝੋਨੇ ਦੀ ਤਰੀਕ ਗਿਆਰਾਂ ਦਿਨ ਬਾਅਦ ਬਾਕੀ ਜ਼ੋਨਾਂ ਨਾਲੋਂ ਅਖੀਰਲੇ ਜ਼ੋਨ 'ਚ ਦੁਆਬੇ ਜ਼ੋਨ ਨੂੰ ਰੱਖ ਕੇ ਇੱਕੀ ਜੂਨ ਨੂੰ ਕੀਤੀ ਗਈ ਹੈ, ਉਹ ਜਲਦੀ ਕੀਤੀ ਜਾਵੇ ਕਿ ਜਿਹੜੀ ਟੈਂਪਰੇਚਰ ਦੀ ਮਾਰ ਦੇ ਕਰਕੇ ਜਿਹੜਾ ਦੁਆਬਾ ਜ਼ੋਨ ਹੈ ਉਹ ਬਚ ਸਕੇ ਬਲਾਈਟ ਵਰਗੀਆਂ ਬਿਮਾਰੀਆਂ ਤੋਂ, ਕਿ ਜਿਹੜੀ ਪੰਜਾਹ ਪਰਸੈਂਟ ਨੁਕਸਾਨ ਫਸਲ ਦਾ ਕਰ ਦਿੱਤਾ ਹੈ। ਇਹਦੀ ਰੋਕਥਾਮ ਜਿਹੜੀ ਹੈ ਬਹੁਤ ਹੀ ਖਰਚੀਲੀ ਹੈ, ਇੱਕ ਰੇਟ ਨਹੀਂ ਮਿਲ ਰਿਹਾ, ਉੱਤੋਂ ਜਿਹੜੀ ਰੋਕਥਾਮ ਹੈ ਉਹ ਪੱਚੀ ਸੌ ਤਿੰਨ ਹਜ਼ਾਰ ਰੁਪਈਆ ਪ੍ਰਤੀ ਏਕੜ ਨਾਰਮਲ ਦਵਾਈ ਮਿਲ ਰਹੀ ਹੈ। ਜਾਂ ਤਾਂ ਦਵਾਈਆਂ ਸਾਨੂੰ ਸਬਸਿਡੀ 'ਤੇ ਪ੍ਰੋਵਾਈਡ ਕੀਤੀਆਂ ਜਾਣ ਸਰਕਾਰ ਵੱਲੋਂ ਅਤੇ ਜਾਂ ਤਾਂ ਇਹਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਸਾਰੇ ਕਿਸਾਨ ਸਰਕਾਰ ਤੋਂ ਵੀ ਅਪੀਲ ਕਰਦੇ ਹਾਂ, ਉੱਦਾਂ ਵੀ ਦੱਸਣਾ ਚਾਹੁੰਦੇ ਹਾਂ ਕਿ ਕਿਸਾਨੀ ਜਿਹੜੀ ਹੈ ਉਹ ਇਕਨੋਮੀਕਲ ਨਹੀਂ ਰਹਿ ਚੁੱਕੀ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿੱਦਾਂ ਮਲਟੀਨੈਸ਼ਨਲ ਕੰਪਨੀਆਂ ਨੇ ਦੁਆਬੇ ਏਰੀਏ ਦੇ ਵਿੱਚ ਆਲੂ ਜਿਹੜੀ ਫਸਲ ਹੈ ਦੁਆਬੇ ਨੇ ਏਰੀਏ ਦੀ ਫਸਲ ਸੀ, ਕਿਉਂਕਿ ਇੱਥੋਂ ਹੀ ਬੀਜ ਜਿਹੜਾ ਆ ਪੂਰੇ ਦੇਸ਼ ਨੂੰ ਜਾ ਰਿਹਾ ਸੀ, ਪਰ ਮਲਟੀਨੈਸ਼ਨਲ ਕੰਪਨੀਆਂ ਨੇ ਆਪਣੀਆਂ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਲਿਆ ਕੇ, ਪ੍ਰੋਸੈਸਿੰਗ ਵੈਰਾਈਟੀਆਂ ਲਿਆ ਕੇ ਇਹ ਜਿਹੜੀ ਬਿਮਾਰੀ ਹੋ ਗਈ, ਬਿਮਾਰੀ ਦੇ ਵਿੱਚ ਬ ਵੱਖਰੀਆਂ ਵੱਖਰੀਆਂ ਦੇਸ਼ਾਂ ਤੋਂ ਵੱਖਰੀਆਂ ਵੱਖਰੀਆਂ ਬਿਮਾਰੀਆਂ ਆ ਕੇ ਇਹਨੂੰ ਆਲੂ ਨੂੰ ਆਪਣੀ ਚਪੇਟ 'ਚ ਲੈ ਰਹੀਆਂ ਹਨ। ਅਤੇ ਅਸੀਂ ਇਹ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਮਲਟੀਨੈਸ਼ਨਲ ਦੀਆਂ ਵੈਰਾਈਟੀਆਂ ਹਨ, ਜਿਹੜੀਆਂ ਇਸ ਬਿਮਾਰੀਆਂ ਨੂੰ ਵਧਾ ਰਹੀਆਂ ਹਨ, ਉਹ ਨਾ ਬੀਜੀਆਂ ਜਾਣ ਅਤੇ ਸਰਕਾਰ ਨੂੰ ਵੀ ਕਦਮ ਚੁੱਕਣਾ ਚਾਹੀਦਾ ਹੈ ਕਿ ਲੋਕਾਂ ਨੂੰ ਇਹਨਾਂ ਵੈਰਾਈਟੀਆਂ ਤੋਂ ਰੋਕਣ ਜੀ।